ਧਨਤੇਰਸ ਦੇ ਉੱਤੇ ਸੋਨਾ ਚਾਂਦੀ ਨੇ ਹੁਣ ਤੱਕ ਦਾ ਬਣਾਇਆ ਸਭ ਤੋਂ ਵੱਡਾ ਰਿਕਾਰਡ। ਦੱਸ ਦਈਏ ਕਿ ਇਸ ਧਨਤੇਰਸ ਦੇ ਉੱਤੇ ਸੋਨੇ ਅਤੇ ਚਾਂਦੀ ਦੀਆਂ ਰਿਕਾਰਡ ਤੋੜ ਕੀਮਤਾਂ ਦੇ ਬਾਵਜੂਦ ਭਾਰਤੀ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਦਾ ਉਤਸ਼ਾਹ ਆਪਣੇ ਸਿਖਰ ਦੇ ਉੱਤੇ ਰਿਹਾ ਹੈ ਤੇ ਇਹ ਡਰ ਸੀ ਕਿ ਸੋਨੇ ਦੇ ਵਿੱਚ ਜੋ ਕਿ 65% ਅਤੇ ਚਾਂਦੀ ਦੇ ਵਿੱਚ 81% ਵਾਧੇ ਦੇ ਕਾਰਨ ਵਿਕਰੀ ਕਿਤੇ ਸੁਸਤ ਹੋ ਸਕਦੀ ਹੈ, ਪਰ ਨਤੀਜਾ ਬਿਲਕੁਲ ਉਲਟ ਸੀਗਾ। ਵਿਕਰੀ ਪਿਛਲੇ ਸਾਲ ਦੇ ਮੁਕਾਬਲੇ ਮਾਤਰੇ ਦੇ ਵਿੱਚ ਰਹੀ ਹੈ ਤਾਂ ਪਰ ਕੀਮਤਾਂ ਦੇ ਵਿੱਚ ਭਾਰੀ ਵਾਧੇ ਦੇ ਨਤੀਜੇ ਦੇ ਵਜੋਂ ਮੁੱਲ ਦੇ ਵਿੱਚ ਜੋ ਕਿ 25% ਤੋਂ ਵੱਧ ਦਾ ਵਾਧਾ ਹੋਇਆ। ਵਪਾਰ ਸੰਗਠਨ ਜੋ ਕਿ ਉਸ ਦੇ ਅਨੁਸਾਰ ਧਨਤੇਰਸ ਦੇ ਉੱਤੇ ਦੇਸ਼ ਭਰ ਦੇ ਵਿੱਚ ਲਗਭਗ 60,000 ਕਰੋੜ ਦਾ ਸੋਨਾ ਅਤੇ ਚਾਂਦੀ ਵਿਕਿਆ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 25% ਵੱਧ ਹੈ। ਕੁੱਲ ਮਿਲਾ ਕੇ ਭਾਰਤੀ ਖਪਤਕਾਰਾਂ ਨੇ ਇਸ ਧਨਤੇਰਸ ਦੇ ਉੱਤੇ ਲਗਭਗ 1 ਲੱਖ ਕਰੋੜ ਦੀ ਖਰੀਦਦਾਰੀ ਕੀਤੀ ਹੈ। ਇਸ ਸਾਲ ਖਪਤਕਾਰਾਂ ਨੇ ਸੋਨੇ ਅਤੇ ਚਾਂਦੀ ਦੇ ਸਿੱਕਿਆਂ ਦੇ ਲਈ ਇੱਕ ਮਜ਼ਬੂਤ ਤਰਜੀਹ ਦਿਖਾਈ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਹੋਰ ਕੀਮਤਾਂ ਦੇ ਵਿੱਚ ਵਾਧੇ ਦੀ ਉਮੀਦ ਕਰਦੇ ਹੋਏ ਅਤੇ ਗਹਿਣਿਆਂ ਦੇ ਉੱਤੇ ਭਾਰੀ ਮੇਕਿੰਗ ਚਾਰਜ ਤੋਂ ਬਚਣ ਦੇ ਲਈ ਲੋਕਾਂ ਨੇ ਸਿੱਕਿਆਂ ਦੇ ਵੱਲ ਰੁਖ ਕੀਤਾ ਹੈ। ਮੁੰਬਈ ਦੇ ਜਵੇਰੀ ਬਾਜ਼ਾਰ ਤੋਂ ਲੈ ਕੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ 24 ਕੈਰਟ 10 ਗ੍ਰਾਮ ਸੋਨੇ ਦੇ ਸਿੱਕੇ ਖਰੀਦਣ ਦੇ ਲਈ ਲੰਬੀਆਂ ਕਤਾਰਾਂ ਵੇਖੀਆਂ ਗਈਆਂ ਨੇ। ਇਹਨਾਂ ਸਿੱਕਿਆਂ ਦੀ ਕੀਮਤ ਪ੍ਰਤੀ ਸਿੱਕਾ ਲਗਭਗ ਜੋ ਕਿ 1,40,000 ਸੀ ਤੇ ਇਸ ਸਾਲ ਲੋਕਾਂ ਨੇ ਧਨਤੇਰਸ ਦੇ ਉੱਤੇ ਕੀਮਤੀ ਧਾਤਾਂ ਖਰੀਦਣ ਦੀ ਪਰੰਪਰਾ ਨੂੰ ਇੱਕ ਸ਼ੁਭ ਮੌਕੇ ਦੇ ਵਜੋਂ ਵਰਤਿਆ। ਇਸ ਨੂੰ ਨਿਵੇਸ਼ ਦੇ ਮੌਕੇ ਵਜੋਂ ਵਰਤਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਗਹਿਣੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਾਰ ਹਲਕੇ ਅਤੇ ਆਧੁਨਿਕ ਡਿਜ਼ਾਈਨਾਂ ਦੀ ਮੰਗ ਸੀ ਤੇ ਹਲਕੇ ਜੋ ਕਿ 22 ਅਤੇ 18 ਕੈਰਟ ਦੇ ਗਹਿਣਿਆਂ ਦੀ ਵਿਕਰੀ ਚੰਗੀ ਰਹੀ ਹੈ, ਜਦੋਂ ਕਿ ਨੌਜਵਾਨ ਗਾਹਕਾਂ ਨੇ ਜੋ ਕਿ 9 ਅਤੇ 14 ਕੈਰਟ ਦੇ ਵਿੱਚ ਕਿਫਾਇਤੀ ਵਿਕਲਪਾਂ ਨੂੰ ਤਰਜੀਹ ਦਿੱਤੀ ਹੈ ਤੇ ਰਿਕਾਰਡ ਤੋੜ ਕੀਮਤਾਂ ਦੇ ਵਿੱਚ ਵਾਧੇ ਦੇ ਬਾਵਜੂਦ ਖਪਤਕਾਰਾਂ ਦਾ ਉਤਸ਼ਾਹ ਅਡੋਲ ਰਿਹਾ ਹੈ। ਤਾਂ ਸੋਨੇ ਦੀਆਂ ਕੀਮਤਾਂ ਜੋ ਕਿ ਤੁਹਾਨੂੰ ਦੱਸ ਦਈਏ ਕਿ 1,30,000 ਪ੍ਰਤੀ 10 ਗ੍ਰਾਮ ਨੂੰ ਪਾਰ ਕਰ ਗਈਆਂ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 60% ਵੱਧ ਹੈ। ਉੱਥੇ ਹੀ ਸੂਤਰਾਂ ਦੇ ਮੁਤਾਬਕ ਕਾਮਾ ਜਿਊਲਰੀ ਦੇ ਪ੍ਰਬੰਧ ਨਿਰਦੇਸ਼ਕ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਬਹੁਤ ਸਾਰੇ ਗ੍ਰਾਹਕਾਂ ਨੇ ਪਹਿਲਾਂ ਆਪਣੀਆਂ ਖਰੀਦਾਂ ਨੂੰ ਮੁਲਤਵੀ ਕਰ ਦਿੱਤਾ ਸੀਗਾ, ਪਰ ਇਸ ਉਮੀਦ ਦੇ ਵਿੱਚ ਸੀ ਕਿ ਕੀਮਤਾਂ ਘੱਟ ਹੋ ਸਕਦੀਆਂ ਨੇ, ਪਰ ਜਦੋਂ ਕੀਮਤਾਂ ਦੇ ਵਿੱਚ ਗਿਰਾਵਟ ਨਹੀਂ ਆਈ ਅਤੇ ਆਰਥਿਕ ਸੰਕੇਤਕ ਰਿਕਾਰਡ ਉਚਾਈ ਦੇ ਵੱਲ ਇਸ਼ਾਰਾ ਕਰਨ ਲੱਗੇ ਤਾਂ ਲੋਕ ਨਿਵੇਸ਼ ਕਰਨ ਦੇ ਲਈ ਬਾਜ਼ਾਰ 'ਚ ਭੱਜੇ। ਉਹਨਾਂ ਨੂੰ ਹੁਣ ਵਿਸ਼ਵਾਸ ਹੈ ਕਿ ਕੀਮਤਾਂ ਘੱਟ ਨਹੀਂ ਹੋਣਗੀਆਂ। ਉਹਨਾਂ ਇਹ ਵੀ ਦੱਸਿਆ ਹੈਗਾ ਕਿ ਸੋਨਾ ਤੇ ਚਾਂਦੀ ਖਰੀਦਣਾ ਹੁਣ ਸਿਰਫ ਇੱਕ ਪਰੰਪਰਾ ਨਹੀਂ ਹੈ, ਸਗੋਂ ਇੱਕ ਜੋ ਕਿ ਰਣਨੀਤਕ ਨਿਵੇਸ਼ ਬਣ ਚੁੱਕਿਆ। ਤਾਂ ਧਨਤੇਰਸ ਦੇ ਉੱਤੇ ਦੇਸ਼ ਭਰ ਦੇ ਸਰਾਫਾ ਬਾਜ਼ਾਰਾਂ ਦੇ ਵਿੱਚ ਭਾਰੀ ਭੀੜ ਦੇਖਣ ਨੂੰ ਮਿਲੀ ਹੈ। ਲੋਕ ਨਾ ਸਿਰਫ ਸੋਨਾ ਅਤੇ ਚਾਂਦੀ ਸਗੋਂ ਹੋਰ ਕੀਮਤੀ ਚੀਜ਼ਾਂ ਵੀ ਖਰੀਦਣ ਦੇ ਲਈ ਉਤਸ਼ਾਹਿਤ ਸਨ। ਇਸ ਸਾਲ ਦੀ ਵਿਕਰੀ ਨੇ ਸਾਬਤ ਕੀਤਾ ਹੈਗਾ ਕਿ ਉੱਚੀਆਂ ਕੀਮਤਾਂ ਦੇ ਬਾਵਜੂਦ ਭਾਰਤੀਆਂ ਦਾ ਸੋਨੇ ਤੇ ਚਾਂਦੀ ਦੇ ਵਿੱਚ ਵਿਸ਼ਵਾਸ ਅਟੁੱਟ ਹੈ। ਮਾਹਿਰਾਂ ਦੇ ਮੁਤਾਬਕ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਹੋਰ ਵੀ ਵੱਧ ਸਕਦੀਆਂ ਨੇ, ਜਿਸ ਦੇ ਨਾਲ ਸੋਨਾ ਅਤੇ ਚਾਂਦੀ ਨਿਵੇਸ਼ਕਾਂ ਦੇ ਲਈ ਹੋਰ ਵੀ ਆਕਰਸ਼ਕ ਹੋ ਸਕਦਾ ਹੈਗਾ। ਤਾਂ ਸੋਨੇ ਨੇ ਇਸ ਸਾਲ ਰਿਕਾਰਡ ਤੋੜ ਦਿੱਤਾ ਹੈ।